ਲੈ ਵੀ ਮਿੱਤਰੋ, ਸ਼ਹਿਰ ਧਨੌਲੇ 'ਚ ਖੜਿਆਂਗੇ ਮਿੱਠੂ ਬਾਈ ਦੇ ਕੋਲੇ, ਤੇ ਮਿੱਠੂ ਬਾਈ ਨਾ ਬੱਕਰਾ ਇੱਕ ਸੇਲ ਦੇ ਉੱਤੇ ਹੈਗਾ, ਤੇ ਕੀ ਗੱਲਬਾਤ ਹੈ, ਸਾਰੀ ਗੱਲਬਾਤ ਮਿੱਠੂ ਬਾਈ ਨਾਲ ਕਰਦੇ। ਮਿੱਠੂ ਬਾਈ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਤੁਸੀਂ ਦੱਸੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਦੱਸੋ ਬੱਕਰੇ ਬਾਰੇ ਪਹਿਲਾਂ ਤਾਂ, ਜ਼ਿਆਦਾ ਗੱਲ ਆਪਾਂ ਨਾ ਹੀ ਕਰੀ।
ਬੱਕਰਾ ਆਪਾਂ ਨੇ ਛੇ ਜਦ ਬੱਕਰੇ ਮੈਂ ਦੋ ਨੇ ਮੇਰੇ ਲਵੇ, ਇਹ ਭਿੜਦੇ ਨੇ ਦੋਨੇ।
ਹਾਂ, ਪਿੜਦੇ ਨੇ, ਠੀਕ, ਬਣਦੀ ਨਹੀਂ।
ਹਾਂ ਹਾਂ, ਜਾਂਦੀ ਇਹ ਇਹ ਜਿਹੜਾ ਨਿੱਕਾ ਬੱਕਰਾ ਛੱਡਿਆ ਹੋਇਆ ਉਹਨੂੰ ਮਾਰਦਾ ਹੈਗਾ।
ਹੂੰ, ਅੱਛਾ, ਫੜੀ ਬੱਕਰੇ ਨੂੰ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਬੱਕਰਾ ਚੰਗਾ ਹਨਾ।
ਬੱਕਰਾ ਪੂਰਾ ਲ- ਪੱਠਾ ਵੀ ਨਾਲ ਦੇ ਦਿਖਾ ਕੇ ਲੈ।
ਹਲੇ ਪੱਠਾਂ ਵੀ ਬਾਈ ਤੁਹਾਨੂੰ ਵਿੱਚ ਵੀਡੀਓ ਲਾਵਾਂਗੇ, ਉਹ ਇਹਦੀਆਂ ਪੱਠਾਂ ਨੇ, ਤੇ ਕੁਆਲਿਟੀ ਚੈੱਕ ਕਰ ਲਿਓ। ਤੇ ਬੱਕਰਾ ਬਈ ਹੈਗਾਗਾ ਬਿਆਲੀ ਇੰਚ ਹੋਊਗਾ।
ਪੂਰਾ ਬਿਆਲੀ ਆ ਪੂਰਾ, ਉਹ ਪੀਤਾ ਮਾਰ ਕੇ ਲਈ ਜਾਂਦਾ।
ਲੈ ਬਿਆਲੀ ਇੰਚ ਦਾ ਬੱਕਰਾ ਬਈ ਹਨਾ।
ਹੂੰ।
ਨੱਕ ਨਕੌੜਾ ਦਿਖਾ ਦੇ ਬਈ, ਕੰਨ ਦਿਖਾ ਦੇ, ਸਿੰਗ ਦਿਖਾ ਦੇ ਬਈ, ਦੇਖ ਸਕਦੇ ਹੋ ਬਈ ਐਦਾਂ ਦੀ ਕੁਆਲਿਟੀ ਆ ਬਈ ਬੱਕਰੇ ਦੀ। ਬਾਕੀ ਬਈ ਹੈਗਾ ਇਹਦਾ ਰੰਗ, ਕਿਹੜਾ ਰੰਗ ਆ ਇਹ? ਲਾਲ ਡੱਬਾ ਤਾਂ ਨਹੀਂ ਹੈਗਾ ਇਹ?
ਲਾਲ ਲਾਲ ਡੱਬਾ, ਪੱਕਾ ਲਾਲ।
ਪੱਕਾ ਲਾਲ ਬਈ, ਪੱਕਾ ਲਾਲ ਡੱਬਾ ਬਈ, ਕਾਲਾ ਨਹੀਂ ਹੈਗਾ ਇਹ, ਠੀਕ ਹੈ ਜੀ।
ਹੂੰ।
ਪੱਕਾ ਲਾਲ ਡੱਬਾ ਬੱਕਰਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਬੱਕਰਾ ਚੰਗਾ ਬੱਕਰਾ ਬਈ, ਮੋਟੀ ਹੱਡੀ ਦਾ ਬੱਕਰਾ ਹੈਗਾ। ਕਿੰਨੇ ਸਾਲ ਦਾ ਹੋ ਗਿਆ ਮਿੱਠੂ ਇਹ?
ਇਹ ਹੋ ਗਿਆ ਢਾਈ ਸਾਲ ਦਾ।
ਢਾਈ ਸਾਲ ਦਾ।
ਹੂੰ।
ਇਹ ਵੀ ਢਾਈ ਸਾਲ ਦਾ ਬੱਕਰਾ ਹੋ ਗਿਆ।
ਦੰਦਾਂ ਦੇ ਵੀ ਹਜੇ ਉਹ ਹੈਗਾ।
ਇਹ ਵੀ ਨਵੇਂ ਦੰਦ ਬੱਕਰਾ ਹੈਗਾ, ਢਾਈ ਸਾਲ ਦਾ ਬੱਕਰਾ ਬਈ। ਟੈਸਟੀਕਲ ਦਿਖਾ ਦੇ ਬੱਬੂ ਸਮਾਰ ਕੇ, ਗੋਲ ਟੈਸਟੀਕਲ ਨੇ ਬਈ। ਤੇ ਬੱਚਿਆਂ ਦੀ ਵੀਡੀਓ ਬਈ ਵਿੱਚ ਲਾਤੀ, ਤੇ ਤੁਸੀਂ ਚੈੱਕ ਕਰ ਲਿਓ ਵੀ ਕਿੱਦਾਂ ਦੀ ਕੁਆਲਿਟੀ ਇਹਦੇ ਪੱਠਾਂ ਦੀ, ਬੱਕਰਿਆਂ ਦੀ ਆਉਂਦੀ ਹੈਗੀ ਹੈ ਨਾ, ਦੇਖ ਸਕਦੇ ਹੋਗੇ। ਇਹ ਆਪਦੇ ਕੋਲ ਹੀ ਪਾਲਿਆ ਹੋਇਆ ਵੀ ਘਰੇ?
ਕਿ ਮੈਂ ਆਪਣੇ ਘਰ ਦਾ ਬੱਕਰੀ ਦਾ ਨਿੱਕੀ ਬੱਕਰੀ।
ਅੱਛਾ, ਘਰ ਦੀ ਪਾਲਿਆ ਹੋਇਆ ਬੱਕਰਾ ਹਨਾ।
ਹੂੰ।
ਬਾਕੀ ਝੱਲ ਝੁੱਲਰ ਬਈ ਦੇਖ ਸਕਦੇ ਹੋ ਸਾਹਮਣੇ ਹੈਗੀ। ਤੇ ਕਿੰਨੇ ਰੁਪਏ ਦਾ ਵੇਚਣਾ ਬਈ ਮਿੱਠੂ ਇਹ?
ਇਹਦਾ ਮੁੱਲ ਤਾਂ ਮੈਂ ਕਰਦਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ, ਠੀਕ ਆ।
ਉਦੋਂ ਬਾਅਦ ਭਾਈ ਜਦੋਂ ਕੋਈ ਗੱਲ ਕੋਈ ਕੋਈ ਚਲਾਊਗਾ, ਉਹ ਮਾੜਾ ਮੋਟਾ ਉਹਦੇ ਵੀ ਹੋ ਜਾਊ, ਮਾਨਤਾਨ ਹੋ ਜਾਊਗਾ।
ਹੂੰ, ਮਾਨ ਤਾਨ ਕਰ ਲਾਂਗੇ। ਤੇ ਵੀ ਸੱਠ ਹਜ਼ਾਰ ਰੁਪਇਆ ਮੰਗਿਆ ਗਾ, ਬਾਕੀ ਬਈ ਮਾਨ ਤਾਨ ਹੋ ਜਾਊਗਾ ਮੌਕੇ ਤੇ ਹਨਾ। ਦੇਖ ਸਕ ਹਾਂ, ਕੋਈ ਲੱਖ ਨਹੀਂ।
ਕੋਈ ਆਪ- ਕੋਈ ਆਪਣਾ ਲੱਖ ਨਹੀਂ ਵੀ ਆਪਣਾ ਦੋ ਦੋ ਲੱਖ ਨਹੀਂ ਹੈਗਾ।
ਹਾਂ, ਸਹੀ ਗੱਲ ਆ,
ਆਪਾਂ ਜੇ ਉਹ ਨਜਾਇਜ਼ ਹੀ ਮੁੱਲ ਕਰਿਆ ਵੀ ਆਪਾਂ ਵੇਚਣਾ ਹੈ।
ਵੇਚਣਾ ਹੈ, ਸਹੀ ਗੱਲ ਆ ਬਈ, ਵੇਚਣ ਵਾਲੀ ਗੱਲ ਆ ਬਈ, ਕਿਉਂਕਿ ਬਈ ਨੱਕ ਨਕੌੜੇ ਦਾ ਚੰਗਾ ਗਾ, ਸਿੰਗ ਪੂਰੇ ਚੱਪੇ ਨੇ, ਕੰਨ ਵੱਡੇ ਨੇ ਨਾ, ਜਿੱਦਾਂ ਦੀ ਕੁਆਲਿਟੀ ਬੱਕਰੇ 'ਚ ਹੋਣੀ ਚਾਹੀਦੀ ਹੈਗੀ ਉੱਦਾਂ ਦਾ, ਤੇ ਸੂੰਦਾ ਵੀ ਚੰਗਾ ਗਾ।
ਹੂੰ ਹੂੰ।
ਇਹ ਵੀ ਕਰ ਲਿਓ ਸੰਪਰਕ ਨਾ, ਸਕਰੀਨ ਤੇ ਨੰਬਰ ਹੈਗਾ, ਤੇ ਮਿੱਠੂ ਕੋਲੇ ਖੜਿਆ ਇਹ ਸ਼ਹਿਰ ਧਨੌਲੇ ਦੇ ਵਿੱਚ, ਖਰੀਦ ਸਕਦੇ ਹੋ ਤੁਸੀਂ। ਤੇ ਨੰਬਰ ਦੀ ਗੱਲਬਾਤ ਕਰੀਏ ਤਾਂ ਵੀ ਸਕਰੀਨ ਦੇ ਉੱਪਰ ਨੰਬਰ ਹੈਗਾ ਗਾ, ਠੀਕ ਹੈ ਜੀ, ਸੰਪਰਕ ਕਰ ਸਕਦੇ ਹੋਗੇ। ਹੋਰ ਕੁਛ ਬੱਕਰੇ ਬਾਰੇ?
ਠੀਕ ਹੈ, ਉਹ ਸਾਰਾ ਓਕੇ ਹੈ।
ਠੀਕ ਆ, ਠੀਕ, ਹਾਂ, ਓਕੇ।
ਬੱਕਰਾ ਲਾਉਂਦਾ ਹੈਗਾ, ਸਾਰਾ ਕੁਝ ਓਕੇ ਕਰਦਾ ਹੈਗਾ।
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਬੱਕਰੇ ਦੇ ਵਿੱਚ?
ਨਾ ਨਾ, ਕੋਈ ਭੁਰ ਪੁਰਾ ਨਹੀਂ ਹੈਗੀ ਜਾਂਦੀ।
ਹੂੰ ਹੂੰ
ਇਹਨੂੰ ਤਾਂ ਵੇਚ ਰਿਹਾ ਨਾਲ ਦੇ ਵਿੱਚ ਇੱਕ ਬੱਕਰਾ ਹੋਰ ਆ, ਛੋਟਾ ਬੱਕਰਾ ਛੱਡਿਆ ਹੋਏਗਾ।
ਹਾਂ, ਵੀ ਹੈਗਾ ਬੱਕਰਾ ਤੁਹਾਡੇ ਕੋਲ ਕੁੱਲ ਮਿਲਾ ਕੇ, ਇਹ ਵੀ ਇੱਕ ਬੱਕਰਾ ਹੋਰ ਆ ਤਾਂ ਇਹਨੂੰ ਵੇਚ ਰਿਹਾ ਵੀ, ਇਹਦੀ ਬਰੀਡ ਆਈ ਹੋਈ ਹੈਗੀ।
ਹੂੰ ਹੂੰ।
ਇਹ ਵੀ ਕਰ ਲਓ ਸੰਪਰਕ ਨਾ, ਸਕਰੀਨ ਤੇ ਉੱਪਰ ਨੰਬਰ ਹੈਗਾ ਗਾ। ਠੀਕ ਹੈ ਮਿੱਠੂ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।